ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦੇ। ਭਾਵੇਂ Canada ਬਾਰੇ ਲੱਖ ਨੈਗੇਟਿਵ ਖਬਰਾਂ ਹੋਣ, ਪਰ ਇਸ ਦੇ ਬਾਵਜੂਦ ਵੀ Canada ਦੇ ਵਿੱਚ ਦਾਖਲੇ ਲਗਭਗ ਉਸੇ ਰਫ਼ਤਾਰ ਨਾਲ ਹੈ। ਪੜ੍ਹਨ ਵਾਲੇ ਵਿਦਿਆਰਥੀ ਹੁਣ ਵੀ ਐਡਮਿਸ਼ਨਾਂ ਲੈ ਰਹੇ ਨੇ ਔਰ ਸਾਰਿਆਂ ਨੂੰ ਬੇਨਤੀ ਹੈ, ਜੇ ਤੁਸੀਂ ਪੜ੍ਹ ਸਕਦੇ ਹੋ, ਮਿਹਨਤ ਕਰ ਸਕਦੇ ਹੋ ਤਾਂ Canada ਜਾਓ। ਜੇ ਤੁਸੀਂ ਇਹ ਸੋਚਦੇ ਹੋ ਕਿ ਬਿਨਾਂ ਪੜ੍ਹੇ Canada 'ਚ ਤੁਹਾਨੂੰ PR ਮਿਲ ਜੂ, ਤੇ ਬਿਲਕੁਲ ਅਪਲਾਈ ਨਾ ਕਰੋ, ਟੈਲੀਫੋਨ ਨਾ ਕਰੋ, ਇੰਡੀਆ ਦੇ ਵਿੱਚ ਪੜ੍ਹੋ। ਸੋ ਬਾਹਰ ਵਿਦਿਆਰਥੀ ਜਿਹੜੇ ਪੜ੍ਹ ਸਕਦੇ ਨੇ, ਜਿਹੜੇ ਪੜ੍ਹਾਈ ਨੂੰ ਕੰਟੀਨਿਊ ਰੱਖ ਸਕਦੇ ਨੇ, ਪਾਸ ਹੋ ਸਕਦੇ ਨੇ, ਉਹ ਜ਼ਰੂਰ ਪੜ੍ਹਨ ਜਾ ਸਕਦੇ ਨੇ। ਸੋ ਓਨਟਾਰੀਓ ਇਨਟੇਕ ਇਸ ਵਕਤ Canada ਦੇ ਵਿੱਚ ਕਾਫੀ ਸੀਟਸ ਜਨਵਰੀ ਇਨਟੇਕ ਦੇ ਲਈ ਓਨਟਾਰੀਓ ਦੇ ਵਿੱਚ ਹਜੇ ਨੇ। ਬਹੁਤ ਸਾਰੇ ਪ੍ਰੋਵਿੰਸ ਨੇ ਜਿੱਥੇ ਸੀਟਾਂ ਲਗਭਗ ਜਨਵਰੀ ਇਨਟੇਕ ਦੀਆਂ ਖਤਮ ਵੀ ਨੇ। ਜਸਮੀਤ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ, ਲੈਂਡਮਾਰਕ ਇਮੀਗ੍ਰੇਸ਼ਨ ਦੇ ਚੀਫ ਨੇ। ਉਹਨਾਂ ਨਾਲ ਓਨਟਾਰੀਓ ਬਾਰੇ ਗੱਲਬਾਤ ਸਾਂਝੀ ਕਰਾਂਗੇ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਜਸਮੀਤ ਜੀ, ਇਹ ਤਾਂ ਸਾਫ਼ ਹੋ ਗਿਆ ਕਿ Canada 'ਚ ਜਿਹੜਾ ਵਿਦਿਆਰਥੀ ਪੜ੍ਹੇਗਾ ਨਹੀਂ, ਪਾਸ ਨਹੀਂ ਹੋਏਗਾ, ਉਹ PR ਨਹੀਂ ਹੋ ਸਕਣਾ। ਇਹ ਗੱਲ ਸਾਫ਼ ਹੋ ਗਈ, ਜੁਗਾੜ ਨਾਲ PR ਨਹੀਂ ਹੋਣਾ। ਹੁਣ ਓਨਟਾਰੀਓ 'ਚ ਪੜ੍ਹਨ ਵਾਲੇ ਕਿਹੜੇ-ਕਿਹੜੇ ਬੱਚੇ ਜਾ ਸਕਦੇ ਨੇ, ਕਿਸ ਤਰ੍ਹਾਂ ਦੇ ਕੋਰਸਸ ਨੇ ਔਰ ਸਕਿੱਲ ਵਾਲੇ ਕੋਰਸਸ ਦੀ ਕੀ ਪੋਜੀਸ਼ਨ ਹੈ?
ਸੀ ਦੇਖੋ, ਅੱਜ ਦੀ ਡੇਟ 'ਚ ਜੇ ਅਸੀਂ ਕਹੀਏ ਤਾਂ ਜੇ ਦੋ ਸ਼ਹਿਰ ਮੈਨੂੰ ਲੱਗਦਾ ਹੈ ਕਿ ਜਿੱਥੇ ਸਟੂਡੈਂਟਸ ਨੂੰ Part Time ਕੰਮ ਮਿਲਣ 'ਚ ਥੋੜ੍ਹਾ ਸਮੇਂ ਲੱਗ ਰਿਹਾ। ਮੈਂ ਇਹ ਨਹੀਂ ਕਹਾਂਗਾ ਮਿਲ ਨਹੀਂ ਰਿਹਾ, because ਮੈਂ ਜਿੰਨੇ ਕੁ ਬੱਚੇ ਮਿਲੇ ਆ, ਕੋਈ ਕਹਿੰਦਾ ਮੈਨੂੰ ਮਹੀਨੇ ਬਾਅਦ ਮਿਲਿਆ ਕੰਮ, ਕੋਈ ਕਹਿੰਦਾ ਮੈਨੂੰ 2 ਮਹੀਨੇ ਬਾਅਦ ਮਿਲਿਆ ਕੰਮ, ਕੋਈ ਕਹਿੰਦਾ ਮੈਨੂੰ 3 ਮਹੀਨੇ ਬਾਅਦ ਮਿਲਿਆ ਕੰਮ, ਕੋਈ ਕਹਿੰਦਾ ਮੈਨੂੰ 6 ਮਹੀਨੇ ਬਾਅਦ ਮਿਲਿਆ ਕੰਮ। ਮੈਂ ਸਹੀ ਗੱਲ ਦੱਸਾਂਗਾ ਤੁਹਾਨੂੰ। ਔਰ ਉਹ ਇਸ ਲਈ ਕਹਿੰਦਾ, ਹਰ ਸਟੂਡੈਂਟ ਦਾ ਇੱਕ ਆਪਣਾ ਕੈਲੀਬਰ ਹੈ, ਹਰ ਸਟੂਡੈਂਟ ਕਿੰਨਾ ਐਫਰਟ ਪਾ ਰਿਹਾ ਕੰਮ ਲੱਭਣ 'ਚ, ਇਹ ਵੀ ਡਿਪੈਂਡ ਕਰਦਾ। ਹਰ ਸਟੂਡੈਂਟ ਦੀ ਆਪਣੀ ਸਕਿੱਲ ਹੈ ਕਿ ਕੀ ਸਕਿੱਲ ਹੈ ਉਹਦੇ ਵਿੱਚ ਕਿ ਕਿਉਂ ਉਹਨੂੰ Part Time Job ਮਿਲੇ। ਔਰ ਕੁਛ ਇੱਦਾਂ ਦੇ ਸਟੂਡੈਂਟ ਵੀ ਆ ਜਿਹੜੇ 10 ਦਿਨ ਕੰਮ ਤੇ ਜਾਂਦੇ, ਛੱਡ ਕੇ ਆ ਜਾਂਦੇ ਆ। ਔਰ ਸਟੂਡੈਂਟਸ ਅੱਜ ਦੀ ਡੇਟ 'ਚ ਦੇਖੋ, Canada 'ਚ ਜੇ ਅਸੀਂ ਕਹੀਏ ਤਾਂ ਅਟਰੈਕਟਿਵ ਪ੍ਰੋਵਿੰਸ ਮੈਨੂੰ ਜਿਹੜਾ ਸਭ ਤੋਂ ਜ਼ਿਆਦਾ ਲੱਗਦਾ, ਆਪਾਂ ਓਨਟਾਰੀਓ ਤੇ ਆਉਂਦੇ ਹਾਂ, ਜਿਹੜਾ ਸਭ ਤੋਂ ਅਟਰੈਕਟਿਵ ਪ੍ਰੋਵਿੰਸ ਲੱਗਦਾ ਜਿੱਥੇ ਅੱਜ ਦੀ ਡੇਟ 'ਚ ਵੀ ਬੱਚਾ ਜਾ ਸਕਦਾ, ਉਹ ਹੈਗਾ ਸਸਕੈਚੁਅਨ। ਸਸਕੈਚੁਅਨ ਪ੍ਰੋਵਿੰਸ ਬਹੁਤ ਅਟਰੈਕਟਿਵ ਹੈ। ਔਰ ਸਟੂਡੈਂਟਸ ਉੱਥੇ ਜੇ ਅਸੀਂ ਕਹੀਏ ਤਾਂ ਸਟੂਡੈਂਟਸ ਨੂੰ ਹੁਣ ਜਿਹੜੇ ਬੱਚੇ Canada ਜਾਣਾ ਚਾਹੁੰਦੇ ਆ, ਉਹਨਾਂ ਨੂੰ ਬੈਚਲਰ ਡਿਗਰੀ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਦੇਖੋ, ਡਿਪਲੋਮਾ 'ਚ ਬੱਚਾ ਲੱਖਾਂ ਚਲਾ ਗਿਆ। ਹੁਣ ਆਪਾਂ ਜਿਹੜੇ ਬੱਚੇ ਆ, University ਆਫ New ਬਰੂਨਜ਼ਵਿਕ ਹੈ, ਅਫੋਰਡੇਬਲ University ਹੈ, ਆਪਾਂ ਨੂੰ ਬਿਲਕੁਲ ਬੈਚਲਰ ਡਿਗਰੀ ਵੱਲ ਧਿਆਨ ਦੇਣਾ ਚਾਹੀਦਾ, because bachelor degree 'ਚ ਤੁਹਾਨੂੰ Job ਚੰਗੀ ਮਿਲੇਗੀ, ਬੈਚਲਰ ਡਿਗਰੀ ਕਰਕੇ ਤੁਹਾਨੂੰ PR ਦੇ ਪੁਆਇੰਟ ਜ਼ਿਆਦਾ ਮਿਲਣਗੇ। ਬੈਚਲਰ ਡਿਗਰੀ ਕਰਕੇ ਜਿਹੜੇ ਇੱਦਾਂ ਦੇ ਪ੍ਰੋਵਿੰਸ ਹੈ, ਅਟਲਾਂਟਿਕ ਹੋ ਗਿਆ, ਸਸਕੈਚੁਅਨ ਹੋ ਗਿਆ, ਈਵਨ ਬ੍ਰਿਟਿਸ਼ ਕੋਲੰਬੀਆ, ਓਨਟਾਰੀਓ ਹੋ ਗਿਆ, ਇੱਥੇ ਵੀ ਤੁਹਾਨੂੰ ਇੱਕ Job ਚੰਗੀ ਵੱਲ ਆਪਾਂ ਜਾ ਸਕਦੇ ਹਾਂ। ਹੁਣ ਅਸੀਂ ਕਰਦੇ ਹਾਂ ਓਨਟਾਰੀਓ ਦੀ ਗੱਲ। ਤੁਸੀਂ ਓਨਟਾਰੀਓ ਜੇ ਜਾ ਰਹੇ ਹੋ ਤਾਂ ਇੱਕ ਟ੍ਰੇਡਸ ਤੇ ਆਪਾਂ ਨੂੰ ਟੈਕਨੀਕਲ, ਟੈਕਨੋਲੋਜੀ ਰਿਲੇਟਡ ਜਾਂ ਸਕਿੱਲ ਰਿਲੇਟਡ ਕੋਰਸਿਸ ਕਰਨੇ ਚਾਹੀਦੇ ਨੇ।
ਜਿਵੇਂ ਕਿ ਅੱਜ ਬਹੁਤ ਵਧੀਆ ਕੋਰਸ ਹੈ ਅਰਲੀ ਚਾਈਲਡਹੁੱਡ ਐਜੂਕੇਸ਼ਨ, ਜਿਹਦੀ ਸੀਟ ਹੀ ਨਹੀਂ ਮਿਲ ਰਹੀ, ਓਨਟਾਰੀਓ 'ਚ ਨਹੀਂ ਮਿਲ ਰਹੀ ਜਨਵਰੀ ਇਨਟੇਕ 'ਚ। Early childhood education, personal support worker ਦੀ ਸੀਟ ਨਹੀਂ ਮਿਲ ਰਹੀ। ਉਹ ਤਾਂ ਤਾਂ ਨਹੀਂ ਮਿਲ ਰਹੀ ਕਿਉਂਕਿ ਉੱਥੇ ਹਵਾ ਉੱਡ ਗਈ ਕਿ ਇੱਕ ਸਾਲ ਦਾ ਪਰਸਨਲ ਸਪੋਰਟ ਵਰਕਰ ਕਰ ਲਓ ਤਾਂ ਹੈਲਥ ਕੇਅਰ ਵਿੱਚ ਸਾਨੂੰ PR ਜਲਦੀ ਮਿਲ ਜਾਏਗੀ। ਸੋ ਸਟੂਡੈਂਟ ਦੇਖੋ, ਲਾਸਟ ਮੂਮੈਂਟ ਤੇ ਆਪਾਂ ਕਿਉਂ ਡਿਸਾਈਡ ਕਰ ਰਹੇ ਹਾਂ ਕਿ PR ਕਿੱਦਾਂ ਲੈਣੀ ਹੈ? ਜਿੱਦਣ ਆਪਾਂ ਪਹੁੰਚੇ ਆ ਨਾ, ਉਦਣ ਡਿਸਾਈਡ ਕਰਨਾ ਕਿ PR ਕਿੱਦਾਂ ਲੈਣੀ ਹੈ। ਇਹ ਨਹੀਂ ਕਿ ਜਦੋਂ Work Permit ਖਤਮ ਹੋਣ 'ਚ 10 ਦਿਨ ਰਹਿ ਗਏ, ਫਿਰ ਆਪਾਂ ਸੋਚੀਏ PR ਕਿੱਦਾਂ ਲੈਣੀ ਹੈ। ਅੱਜ ਜਾ ਰਹੇ ਹਾਂ Canada, ਅੱਜ ਇੱਦਾਂ ਦਾ ਕੋਰਸ ਲੈ ਕੇ ਜਾਈਏ ਕਿ PR ਕਿੱਦਾਂ ਮਿਲੇਗੀ। ਸੋ ਸਟੂਡੈਂਟਸ, ਅੱਜ ਜੇ ਅਸੀਂ ਦੇਖਦੇ ਹਾਂ, ਸਿਨਾਰੀਓ ਥੋੜ੍ਹਾ ਡਿਫਰੈਂਟ ਹੈ Canada ਦਾ। ਅੱਜ Canada ਚਾਹੁੰਦਾ ਹੈ ਕਿ ਤੁਸੀਂ, Canada ਕਿਉਂ ਇਹ ਚੇਂਜਸ ਲਿਆ ਰਿਹਾ? ਪਹਿਲੀ ਤਾਂ ਇਹ ਸਮਝਣ ਵਾਲੀ ਗੱਲ ਹੈ, Canada ਕਿਉਂ ਇਹ ਚੇਂਜਸ ਲਿਆ ਰਿਹਾ ਕਿ ਜਿਹੜੇ ਬੱਚੇ ਉੱਥੇ ਆਉਣ, ਉਹਨਾਂ ਨੂੰ ਇੱਕ ਇੰਟਰਨੈਸ਼ਨਲ ਐਕਸਪੀਰੀਅੰਸ ਮਿਲੇ, ਉਹਨਾਂ ਨੂੰ ਲੱਗੇ ਕਿ ਕਿਸੇ ਤਗੜੀ ਕੰਟਰੀ ਅਸੀਂ ਪੜ੍ਹਨ ਆਏ ਹਾਂ। ਕਿਉਂਕਿ ਜਦੋਂ ਅਸੀਂ ਟੋਰਾਂਟੋ ਜਾ ਰਹੇ ਹਾਂ, GTA, PPP Colleges 'ਚ ਜਾ ਰਹੇ ਸੀ, ਪਹਿਲੀ ਗੱਲ ਤਾਂ ਤੁਹਾਨੂੰ ਕੋਈ ਐਕਸਪੀਰੀਅੰਸ ਹੀ ਨਹੀਂ ਹੋ ਰਿਹਾ, ਦੂਜੀ ਗੱਲ ਤੁਸੀਂ ਪੜ੍ਹ ਨਹੀਂ ਰਹੇ, ਤੀਜੀ ਚੀਜ਼ ਉਹ ਐਵੇਂ ਹੀ ਪਾਸ ਕਰੀ ਜਾ ਰਹੇ ਬੱਚਿਆਂ ਨੂੰ, ਚੌਥੀ ਚੀਜ਼ ਤੁਸੀਂ ਕਲਾਸਾਂ ਨਹੀਂ ਲਾ ਰਹੇ। ਸੋ ਇੱਕ ਲੌਂਗ ਟਰਮ ਤਿਆਰੀ ਨਹੀਂ ਹੋ ਰਹੀ ਸੀ ਬੱਚਿਆਂ ਦੀ। ਸੋ ਸਟੂਡੈਂਟਸ ਕੀ ਕਹਿੰਦੇ, ਜਿਹੜੀ ਤਿਆਰੀ ਹੈ ਨਾ PR ਦੀ, ਉਹ ਡੇ 1 ਤੋਂ ਚਾਹੀਦੀ ਹੈ। ਔਰ ਜਿਹੜੇ ਕੋਰਸਿਸ ਹੈਗੇ ਆ, ਉਹ ਟ੍ਰੇਡਸ, ਟੈਕਨੋਲੋਜੀ ਔਰ ਹੈਲਥ ਰਿਲੇਟਡ ਜੇ ਆਪਾਂ ਲਵਾਂਗੇ। ਈਵਨ ਜੇ ਤੁਸੀਂ ਕਮਰਸ ਕੀਤੀ ਹੈ, ਬਿਜ਼ਨਸ ਨਹੀਂ ਲੈਣਾ ਚਾਹੁੰਦੇ, ਨਾ ਲਓ, ਕਲਨਰੀ ਮੈਨੇਜਮੈਂਟ ਲੈ ਲਓ, ਪ੍ਰੋਟੈਕਸ਼ਨ ਸਿਕਿਉਰਿਟੀ ਇਨਵੈਸਟੀਗੇਸ਼ਨ ਲੈ ਲਓ। ਈਵਨ ਤੁਸੀਂ ਅਰਲੀ ਚਾਈਲਡਹੁੱਡ ਐਜੂਕੇਸ਼ਨ ਕਰ ਸਕਦੇ ਹੋ ਜੇ ਮਿਲ ਜੇ, ਸੋਸ਼ਲ ਸਰਵਿਸ ਵਰਕਰ ਡਿਪਲੋਮਾ ਲੈ ਲਓ। ਸੋ ਸਟੂਡੈਂਟਸ, ਆਪਾਂ ਅੱਜ ਦੀ ਡੇਟ 'ਚ ਇਹ ਦੇਖਣਾ ਹੈ ਕਿ ਕਿਹੜਾ ਕੋਰਸ ਅਸੀਂ ਕਰਨ ਜਾਈਏ ਔਰ ਕਿਹੜੇ ਕੋਰਸ ਦੀ Job ਓਪਰਚੁਨਿਟੀ ਹੈਗੀ ਹੈ ਔਰ ਕਿਹੜਾ ਕੋਰਸ ਕਰਕੇ ਅਸੀਂ Canada 'ਚ ਸੈਟਲ ਹੋ ਸਕਦੇ ਹਾਂ। ਇਹ ਅਪਰੋਚ ਨਾਲ ਜੇ ਤੁਸੀਂ Canada ਜਾਓਗੇ ਤਾਂ ਮੈਂ ਕਹਾਂਗਾ Canada ਵਰਗਾ ਦੇਸ਼ ਨਹੀਂ ਹੈ। ਔਰ ਦੂਸਰੀ ਚੀਜ਼, ਹੁਣ ਇੱਦਾਂ ਦਾ ਸਿਟੀ ਹੈਗਾ ਨਾਰਥ ਆਈਲੈਂਡ ਕਾਲਜ, BC ਵਿੱਚ ਹੈ, ਹਰ ਬੱਚੇ ਕੋਲ ਦੋ ਦੋ Job Offer ਹੈ। ਕਿਉਂ? ਕਿਉਂਕਿ ਉਹ ਕਾਲਜ 500 ਬੱਚਾ ਲੈਂਦਾ ਸਾਲ ਦਾ, ਛੋਟਾ ਜਿਹਾ ਸ਼ਹਿਰ ਹੈ, 30-35 ਹਜ਼ਾਰ ਉਹਦੀ ਆਬਾਦੀ ਹੈ ਔਰ ਹਰ ਬੱਚੇ ਕੋਲ ਦੋ Job Offer ਹੈ। ਜਿਹੜੇ ਬੱਚੇ ਮਰਜ਼ੀ ਨਾਲ ਕਹੋਗੇ ਗੱਲ ਕਰਾ ਦਾਂਗਾ। ਪਰ ਸਟੂਡੈਂਟ ਕਹਿੰਦੇ ਯਾਰ ਉੱਥੇ ਆਪਣੇ ਪੰਜਾਬੀ ਘੱਟ ਹੈ। ਦੇਖੋ, ਜੇ ਤੁਸੀਂ ਆਪਣੇ ਕਕੂਨ ਚੋਂ ਨਿਕਲਣਾ ਚਾਹੁੰਦੇ ਹੋ ਨਾ, ਤਾਂ ਨਵੇਂ ਸ਼ਹਿਰ ਜਾਣਾ ਪੈਣਾ ਔਰ ਨਵੇਂ ਸ਼ਹਿਰ ਜਾ ਕੇ ਕੁਛ ਬਣਨ ਲਈ ਸੈਕਰੀਫਾਈਸ ਕਰਨਾ ਪੈਣਾ। ਸੋ ਸਟੂਡੈਂਟਸ, Canada ਜਾਣ ਲਈ ਸਹੀ ਸਲਾਹ ਮੈਂ ਦੇ ਸਕਦਾ ਕਿਉਂਕਿ ਮੈਨੂੰ ਹੈਗਾ ਤਜਰਬਾ ਪਿਛਲੇ 18 ਸਾਲਾਂ ਦਾ ਲਗਭਗ, ਔਰ ਮੈਂ ਤੁਹਾਨੂੰ ਗਾਈਡ ਕਰ ਸਕਦਾ ਕਿ ਤੁਹਾਡੇ ਲਈ ਕੀ ਬੈਨੀਫੀਸ਼ੀਅਲ ਹੈ, ਕਿਉਂਕਿ ਤਾਂ ਸਾਡੀ ਕੋਈ Processing ਫੀਸ ਨਹੀਂ ਹੈਗੀ। ਤੁਸੀਂ ਨੀਅਰੈਸਟ ਆਫਿਸ ਵਿਜ਼ਿਟ ਕਰਕੇ ਜੇ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ ਤਾਂ ਆਪਾਂ ਵੀਡੀਓ ਕਾਲ ਕਰ ਸਕਦੇ ਹਾਂ। ਸੋ ਤੁਸੀਂ ਮੈਨੂੰ ਕਿਤੇ ਵੀ ਮਿਲ ਸਕਦੇ ਹੋ ਔਰ ਮਿਲ ਕੇ ਆਪਣੀ ਵੀਡੀਓ ਕਾਲ ਰਾਹੀਂ ਵੀ ਕਾਉਂਸਲਿੰਗ ਲੈ ਸਕਦੇ ਹੋ।
ਚਲੋ, thank you so much. ਬੜੀ ਇੰਪੋਰਟੈਂਟ ਇਨਫੋਰਮੇਸ਼ਨ ਸਾਡੇ ਨਾਲ ਸਾਂਝੀ ਕੀਤੀ ਹੈ ਜਸਮੀਤ ਭਾਟੀਆ ਜੀ ਨੇ। 90413 90412, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। Thank you so much.
Thank you so much.
Tell me what you want, what you need. Tell me, tell me, tell me, tell me what you want, what you Tell me, tell me, tell me, tell me.